ਮੁਹਿੰਮ ਚਲਾਈ ਗਈ ਆ, ਸਾਡੇ ਨਾਲ ਲੋਕਾਂ ਦਾ ਬਹੁਤ ਵੱਡੇ ਲੈਵਲ 'ਤੇ ਸਾਥ ਆ। ਬਾਕੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਾਡੇ ਵੱਲੋਂ seminars ਲਗਾਏ ਜਾਂਦੇ ਨੇ। ਇਸ ਦੇ ਵਿੱਚ ਖਾਸ ਤੌਰ 'ਤੇ ਜੋ seminars ਅਸੀਂ ਯੰਗਸਟਰਸ ਨੂੰ ਟਾਰਗੇਟ ਕਰਕੇ ਲਗਾ ਰਹੇ ਹਾਂ, ਜੋ ਨਸ਼ੇ ਆ, ਨਸ਼ੇ ਦੀ ਲੱਤ ਇੱਕ ਇਹੋ ਜਿਹੀ ਲੱਤ ਆ ਕਿ ਹਰ ਦਿਨ ਨਸ਼ੇ ਦੀ ਪੂਰਤੀ ਜੋ ਜੋ ਉਸਦੀ ਮਾਤਰਾ ਉਹ ਵਧਣੀ ਆ। ਇਹ ਤੋਂ ਬਾਅਦ ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਉਹਦਾ ਬਿਹੇਵੀਅਰ ਕਿਸ ਤਰੀਕੇ ਦਾ ਹੋ ਜਾਂਦਾ।
ਦ Great Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਅਮਨ ਕਾਨੂੰਨ ਵਿਵਸਥਾ ਬਣਾਏ ਰੱਖਣ ਦੇ ਵਿੱਚ ਪੁਲਿਸ ਪ੍ਰਸ਼ਾਸਨ ਲਗਾਤਾਰ ਅ, ਜੁਟਿਆ ਹੋਇਆ ਵੈ। ਲਗਾਤਾਰ ਪੰਜਾਬ ਦੇ ਵਿੱਚ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ, ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਮੁਹਿੰਮ ਹੈ ਜੋ ਚਲਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਇਸ ਵਕਤ ਸਾਡੇ ਨਾਲ ਮੌਜੂਦ ਨੇ D S P Mullanpur Varinder Singh Khosa ji. Sir, Punjab ਦੇ ਵਿੱਚ ਲਗਾਤਾਰ ਜੋ ਪੁਲਿਸ ਹੈ ਆਪਣਾ ਕੰਮ ਨਿਭਾ ਰਹੀ ਹੈ ਔਰ ਅਮਨ ਕਾਨੂੰਨ ਵਿਵਸਥਾ ਲਗਾਤਾਰ ਕਾਇਮ ਰੱਖੀ ਜਾ ਰਹੀ ਹੈ, ਪਰ ਇਸ ਦੇ ਵਿੱਚ ਅ, ਕਿਵੇਂ ਕੰਮ ਕੀਤਾ ਜਾ ਰਿਹਾ ਹੈ? ਯੁੱਧ ਨਸ਼ਿਆਂ ਵਿਰੁੱਧ ਇੱਕ ਇਤਿਹਾਸਿਕ ਮੁਹਿੰਮ ਬਣ ਚੁੱਕੀ ਹੈ ਔਰ ਵੱਡੇ ਪੱਧਰ ਤੇ ਚੱਲ ਰਹੀ ਹੈ। ਥੋੜ੍ਹਾ ਸਰ ਇਸ ਬਾਰੇ ਜ਼ਰੂਰ ਦੱਸੋ।
ਜੋ ਜੀ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਆ, ਇਹ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਸੀ ਐਮ ਸਾਹਿਬ, ਮਾਨਯੋਗ ਡੀ ਜੀ ਪੀ ਸਾਹਿਬ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਵੱਲੋਂ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਸਾਡੇ ਤੋਂ ਵੱਖ-ਵੱਖ ਪਹਿਲੂਆਂ 'ਤੇ ਕੰਮ ਕੀਤਾ ਜਾ ਰਿਹਾ ਵਾ, ਜਿਸ ਦੇ ਵਿੱਚ ਜੋ ਸਭ ਤੋਂ ਪਹਿਲਾਂ ਜੋ ਪੁਲਿਸ ਦਾ ਆਪਣਾ ਕੰਮ ਆ ਕਿ ਜੋ ਸਪਲਾਈ ਨਸ਼ਿਆਂ ਦੀ ਹੁੰਦੀ ਆ ਅਲੱਗ-ਅਲੱਗ ਸੋਰਸਾਂ ਦੇ ਰਾਹੀਂ, ਉਹ ਸਪਲਾਈ ਨੂੰ ਬੰਦ ਕਰਨ ਵਾਸਤੇ ਸਾਡੇ ਤੋਂ ਪਿੰਡਾਂ ਦੇ ਵਿੱਚ ਰੇਡਸ ਕੀਤੀਆਂ ਜਾ ਰਹੇ ਨੇ, ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ। ਸੋ ਸਾਡੇ ਵੱਲੋਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਰੇਡਸ ਕਰਕੇ ਨਸ਼ਾ ਤਸਕਰਾਂ ਕੋਲੋਂ ਰਿਕਵਰੀਜ਼ ਕਰਕੇ ਉਹਨਾਂ ਦੇ ਪਰਚੇ ਦਿੱਤੇ ਜਾ ਰਹੇ ਨੇ, ਤਾਂ ਕਿ ਜੋ ਸਪਲਾਈ ਚੇਨ ਆ ਉਸ ਨੂੰ ਬੰਦ ਕੀਤਾ ਜਾ ਸਕੇ ਅਤੇ ਲੋਕਾਂ ਨੂੰ ਨਸ਼ਿਆਂ 'ਤੇ ਬਚਾ ਬਚਾਅ ਕਰ ਸਕੇ। ਜੋ ਦੂਸਰਾ ਫਰੰਟ ਆ ਜੀ, ਉਹ ਜੋ ਨਸ਼ੇ ਕਰਨ ਦੇ ਆਦੀ ਨੇ, ਜੋ ਇਸ ਚੀਜ਼ ਦੇ ਵਿੱਚ ਪੈ ਚੁੱਕੇ ਨੇ, ਜੋ ਖੁਦ ਇੱਕ ਵਿਕਟਮ ਨੇ, ਉਹਨਾਂ ਨੂੰ ਸਾਡੇ ਵੱਲੋਂ ਐਨ ਡੀ ਪੀ ਐਸ ਦੇ ਤਹਿਤ ਕਾਰਵਾਈ ਕਰਕੇ ਜੋ ਸਾਡੇ ਸਰਕਾਰੀ ਅਤੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰਸ ਨੇ, ਰੀਹੈਬਲੀਟੇਸ਼ਨ ਸੈਂਟਰਸ ਨੇ, ਉੱਥੇ ਉਹਨਾਂ ਨੂੰ ਐਡਮਿਟ ਕਰਵਾਇਆ ਜਾ ਰਿਹਾ ਵਾ, ਤਾਂ ਕਿ ਉਹਨਾਂ ਨੂੰ ਨਸ਼ੇ ਦੀ ਜੋ ਦਲਦਲ ਆ ਉਹਦੇ ਵਿੱਚੋਂ ਕੱਢਿਆ ਜਾ ਸਕੇ। ਇਸ ਵਿੱਚ ਇਹ ਜੋ ਇਹ ਮੁਹਿੰਮ ਚਲਾਈ ਗਈ ਆ, ਸਾਡੇ ਨਾਲ ਲੋਕਾਂ ਦਾ ਬਹੁਤ ਵੱਡੇ ਲੈਵਲ 'ਤੇ ਸਾਥ ਆ। ਹਰ ਪਿੰਡ ਦੇ ਵਿੱਚੋਂ ਜੋ ਮੋਹਤਬਰ ਲੋਕ ਨੇ ਉਹ ਸਾਨੂੰ ਆ ਕੇ ਇਨਫੋਰਮੇਸ਼ਨ ਵੀ ਦਿੰਦੇ ਨੇ। ਬਾਕੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਾਡੇ ਵੱਲੋਂ seminars ਲਗਾਏ ਜਾਂਦੇ ਨੇ। ਇਸ ਦੇ ਵਿੱਚ ਖਾਸ ਤੌਰ 'ਤੇ ਜੋ seminars ਅਸੀਂ ਯੰਗਸਟਰਸ ਨੂੰ ਟਾਰਗੇਟ ਕਰਕੇ ਲਗਾ ਰਹੇ ਹਾਂ, ਕਿਉਂਕਿ ਉਹ ਪੀੜ੍ਹੀ ਆ ਜੋ ਨਸ਼ੇ ਨਸ਼ੇ ਦੀ ਜੋ ਲੱਤ ਆ ਉਹ ਜਲਦੀ ਲੱਗਦੀ ਹੈ, ਜਿਸ ਦੇ ਤਹਿਤ ਸਾਡੇ ਵੱਲੋਂ ਸਕੂਲਾਂ ਦੇ ਵਿੱਚ, ਕਾਲਜਸ ਦੇ ਵਿੱਚ, ਬਾਕੀ ਸੱਥਾਂ ਦੇ ਵਿੱਚ, ਗਰਾਊਂਡਸ ਦੇ ਵਿੱਚ, ਇਹਨਾਂ ਜਗ੍ਹਾ 'ਤੇ ਲੋਕਾਂ ਨੂੰ ਨਸ਼ੇ ਦੇ ਪ੍ਰਭਾਵ ਬਾਰੇ ਦੱਸਿਆ ਜਾ ਰਿਹਾ ਵਾ, ਕਿਉਂਕਿ ਜਦੋਂ ਨਸ਼ਾ ਪਹਿਲੀ ਪਹਿਲੀ ਵਾਰ ਲੱਗਦਾ ਉਦੋਂ ਬੰਦੇ ਨੂੰ ਚੰਗਾ ਲੱਗਦਾ ਵਾ, ਬਟ ਜੋ ਉਸਦੇ ਮਾੜੇ ਪ੍ਰਭਾਵ ਲੰਬੇ ਸਮੇਂ ਤੱਕ ਜੋ ਸਾਹਮਣੇ ਆਉਂਦੇ ਨੇ, ਉਸ ਬਾਰੇ ਜੋ ਨੌਜਵਾਨ ਪੀੜ੍ਹੀ ਆ ਜਾਣੂ ਨਹੀਂ ਹੁੰਦੀ। ਇਸ ਕਰਕੇ ਸਾਡੇ ਕੋਲ ਹਰ ਰੋਜ਼ ਨਵੇਂ ਨਵੇਂ ਤਜਰਬੇ ਆਉਂਦੇ, ਕਿੱਦਾਂ ਲੋਕ ਨਸ਼ੇ ਨਾਲ ਪੀੜਤ ਹੋ ਕੇ ਆਪਣੀ ਅਣਵਿਆਹੀ ਮੌਤ ਲੈ ਆਪਦੇ ਗਲ ਪਾ ਲੈਂਦੇ ਨੇ। ਸੋ ਉਸਦੇ ਦੁਰ ਜਿਹੜੇ ਪ੍ਰਭਾਵ ਨੇ ਉਹਨਾਂ ਬਾਰੇ ਲੋਕਾਂ ਨੂੰ ਦੱਸ ਰਹੇ ਹਾਂ, ਤਾਂ ਕਿ ਲੋਕ ਮੋਟੀਵੇਟ ਹੋ ਕੇ ਇਸ ਚੀਜ਼ ਨੂੰ ਛੱਡਣ। ਇਸ ਚੀਜ਼ ਦੇ ਵਿੱਚ ਜੋ ਪੁਲਿਸ ਦੀ ਜਿੰਨੀ ਸਾਡੀ ਜੋ ਫੋਰਸ ਆ, ਅਸੀਂ ਇਸ ਚੀਜ਼ 'ਤੇ ਲੱਗੇ ਹੋਏ ਹਾਂ ਤਾਂ ਕਿ ਨਸ਼ਿਆਂ ਨੂੰ ਬਿਲਕੁਲ ਖਤਮ ਕਰ ਸਕੀਏ ਜੀ।
ਜੀ ਸਰ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿਸੇ ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਬਣਦੇ ਨੇ, ਕਿਉਂਕਿ ਜੋ ਪਰਿਵਾਰ ਹੈ, ਪਰਿਵਾਰ ਤਾਂ ਟੁੱਟ ਜਾਂਦਾ ਵਾ ਜਦੋਂ ਬੱਚਾ ਉਹਨਾਂ ਦਾ ਜਦੋਂ ਨਸ਼ਾ ਕਰਨ ਲੱਗ ਜਾਂਦਾ ਵਾ। ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਰੋਗੀ ਨੇ ਇਸ ਚੀਜ਼ ਦੇ। ਸਰ, ਕਿਵੇਂ ਦਾ ਲੱਗਦਾ ਵਾ? ਦੁੱਖ ਤਾਂ ਹੁੰਦਾ ਹੋਵੇਗਾ ਤੁਹਾਨੂੰ ਵੀ, ਕਿਉਂਕਿ ਇੱਕ ਪੀੜ੍ਹੀ ਹੈ ਜੋ ਪੂਰੀ ਇੱਕ ਗਲਤ ਰਾਹ 'ਤੇ ਤੁਰੀ ਹੋਈ ਹੈ।
ਬਿਲਕੁਲ ਜੀ, ਇਹ ਚੀਜ਼ ਸੁਭਾਵਿਕ ਆ ਕਿ ਜਦੋਂ ਨਸ਼ੇ ਦੇ ਪਿੱਛੇ ਲੱਗ ਕੇ ਭਾਵੇਂ ਫੈਮਿਲੀ ਦਾ ਇੱਕ ਬੰਦਾ ਵੀ ਲੱਗਦਾ ਵਾ, ਉਸ ਚੀਜ਼ ਨਾਲ ਸਿਰਫ ਉਹ ਬੰਦਾ ਨਹੀਂ ਜਾਂ ਉਸਦੀ ਸਿਹਤ ਹੀ ਪ੍ਰਭਾਵਿਤ ਨਹੀਂ ਹੁੰਦੀ, ਉਸ ਨਾਲ ਘਰ ਦੇ ਸਾਰੇ ਮੈਂਬਰਸ, ਘਰ ਦਾ ਜੋ ਸੋਸ਼ਲ ਤਾਣਾ ਬਾਣਾ ਵਾ, ਉਸਦਾ ਜੋ ਇਕਨੋਮਿਕ ਸਟੇਟਸ ਆ, ਫਾਈਨੈਂਸ਼ੀਅਲ ਆ, ਹਰ ਚੀਜ਼ ਇਕੱਲੀ ਇਕੱਲੀ ਚੀਜ਼ ਪ੍ਰਭਾਵਿਤ ਹੁੰਦੀ ਹੈ।
ਜੀ ਜੀ
ਜੋ ਨਸ਼ੇ ਆ, ਨਸ਼ੇ ਦੀ ਲੱਤ ਇੱਕ ਇਹੋ ਜਿਹੀ ਲੱਤ ਆ ਕਿ ਹਰ ਦਿਨ ਨਸ਼ੇ ਦੀ ਪੂਰਤੀ ਜੋ ਜੋ ਉਸਦੀ ਮਾਤਰਾ ਉਹ ਵਧਣੀ ਆ।
ਜੀ
ਸੋ ਜ ਅਸੀਂ ਤਾਂ ਇੱਥੇ ਐਗਜ਼ਾਮਪਲ ਸਾਡੇ ਕੋਲ ਹੈਗੀਆਂ ਨੇ ਕਿ ਜਿਹੜੇ ਚੰਗੇ ਚੰਗੇ ਪਰਿਵਾਰ ਸੀ, ਚੰਗੇ ਚੰਗੇ ਜ਼ਮੀਨਾਂ ਵਾਲੇ ਸੀ, ਉਹਨਾਂ ਦੀ ਵੀ ਕਈਆਂ ਦੀ ਨਸ਼ੇ ਪਿੱਛੇ ਲੱਗ ਕੇ ਜ਼ਮੀਨਾਂ ਵਿਕ ਗਈਆਂ।
ਜੀ
ਸੋ ਜਦੋਂ ਕਿਸੇ ਵੀ ਘਰ ਦਾ ਕੋਈ ਇੱਕ ਮੈਂਬਰ ਵੀ ਨਸ਼ੇ ਦੇ ਪਿੱਛੇ ਲੱਗਦਾ ਵਾ, ਉਸ ਨਾਲ ਨਾ ਸਿਰਫ ਉਹ ਸਗੋਂ ਪੂਰੇ ਪਰਿਵਾਰ 'ਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਵਾ, ਖਾਸ ਤੌਰ 'ਤੇ ਜੋ ਤੁਹਾਡੇ ਜੋ ਬੱਚੇ ਹੁੰਦੇ ਆ ਜਾਂ ਘਰ ਦੇ ਵਿੱਚ ਬੀਬੀਆਂ ਹੁੰਦੀਆਂ, ਕਿਉਂਕਿ ਨਸ਼ੇ ਤੋਂ ਬਾਅਦ ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਉਹਦਾ ਬਿਹੇਵੀਅਰ ਕਿਸ ਤਰੀਕੇ ਦਾ ਹੋ ਜਾਂਦਾ ਵਾ।
ਜੀ ਜੀ ਬਿਲਕੁਲ।
ਇਸ ਕਰਕੇ ਜੋ ਬਿਹੇਵੀਅਰਲ ਜੋ ਹੈ ਉਹ ਸਾਰੇ ਪਰਿਵਾਰ 'ਤੇ, ਮੈਂਟਲ ਹੈਲਥ 'ਤੇ, ਸਾਰਿਆਂ 'ਤੇ ਪ੍ਰਭਾਵ ਪੜਦਾ ਵਾ, ਬੱਚਿਆਂ 'ਤੇ ਪ੍ਰਭਾਵ ਪਾਉਂਦਾ ਵਾ, ਤੁਹਾਡੇ ਆਂਢ ਗੁਆਂਢ ਦੇ ਵਿੱਚ, ਤੁਹਾਡੇ ਤੁਹਾਡੇ ਜੋ ਸੁਸਾਇਟੀ ਆ ਸਾਡੀ, ਕਿਉਂਕਿ ਸੁਸਾਇਟੀ ਦੇ ਵਿੱਚ ਇਹ ਚੀਜ਼ ਅਸੈਪਟ ਅਸੈਪਟੈਂਸ ਹੈ ਨਹੀਂ ਇਹਦੀ।
ਜੀ ਜੀ
ਸੋ ਤੁਹਾਡੇ ਪਿੰਡ ਦੇ ਵਿੱਚ ਤੁਹਾਡੀ ਇੱਜ਼ਤ ਨਹੀਂ ਰਹਿੰਦੀ, ਤੁਹਾਡੇ ਲੋਕਾਂ ਦਾ ਕਿਸੇ ਦਾ ਵੀ ਤੁਹਾਡੇ 'ਤੇ ਵਿਸ਼ਵਾਸ ਨਹੀਂ ਰਹਿੰਦਾ ਵਾ। ਸੋ ਹਰ ਪੱਖੋਂ ਨਸ਼ਾ ਤੁਹਾਨੂੰ ਮਾਰੂ ਕਰਦਾ ਵਾ।
ਜੀ
ਦੂਸਰਾ ਜੋ ਅਸੀਂ ਫਾਈਨੈਂਸ਼ੀਅਲ ਪੱਖ ਦੀ ਗੱਲ ਕੀਤੀ ਹੈ, ਨਸ਼ੇ ਇਹ ਹਰ ਚੀਜ਼ ਹਰ ਰੋਜ਼ ਇਹਦੀ ਮਾਤਰਾ ਵਧਣੀ ਹੈ। ਸੋ ਇਸ ਕਰਕੇ ਫਾਈਨੈਂਸ਼ੀਅਲੀ ਤੁਹਾਡੀ ਜੇਬ ਨੂੰ ਵੀ ਇੰਨਾ ਇਹ ਕਰਦਾ ਵਾ, ਕਿਉਂਕਿ ਤੁਸੀਂ ਕੰਮ ਕਰਨ ਜੋਗੇ ਤਾਂ ਰਹਿੰਦੇ ਨਹੀਂ, ਬਟ ਫਾਈਨੈਂਸ਼ੀਅਲੀ ਲੋਕ ਇਸ ਹੱਦ ਤੱਕ ਵੀ ਆ ਜਾਂਦੇ ਕਿ ਆਪਣੇ ਘਰ ਦਾ ਸਮਾਨ ਵੇਚਤਾ, ਘਰ ਦਾ ਜੋ ਕੋਈ ਗੋਲਡ ਆ, ਕੋਈ ਇਹੋ ਜਿਹੇ ਔਰਨਾਮੈਂਟਸ ਆ, ਉਹ ਵੀ ਵੇਚਣ ਤੱਕ ਆ ਜਾਂਦੇ ਨੇ।
ਬਿਲਕੁਲ ਬਿਲਕੁਲ।
ਅਤੇ ਜੋ ਇਸ ਦੀ ਲਾਸਟ ਸਟੇਜ ਆ, ਉੱਥੇ ਬਾਅਦ ਕੁਛ ਜੋ ਨਸ਼ਾ ਨਸ਼ੇੜੀ ਹੁੰਦੇ ਆ, ਉਹ ਚੋਰੀਆਂ ਕਰਨ 'ਤੇ ਆ ਜਾਂਦੇ ਆ, ਸਨੈਚਿੰਗਾਂ 'ਤੇ ਆ ਜਾਂਦੇ ਆ। ਸੋ ਇਸ ਕਰਕੇ ਕੋਈ ਵੀ ਇੱਕ ਨਸ਼ਾ ਜੋ ਤਸਕਰ ਆ, ਉਹਦੇ ਨਾਲ ਸਿਰਫ ਨਾ ਸਿਰਫ ਉਹਦਾ ਪਰਿਵਾਰ ਸਗੋਂ ਪੂਰਾ ਸਮਾਜ ਹੀ ਉਸ ਦੇ ਨਾਲ ਪ੍ਰਭਾਵਿਤ ਹੁੰਦਾ ਜੀ।
ਪ੍ਰਭਾਵਿਤ ਹੁੰਦਾ ਵਾ। ਸਰ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਕਦੀ ਰੇਡ ਕਰਦੇ ਹੋ, ਜਿਸ ਤਰ੍ਹਾਂ ਸਾਹਮਣੇ ਦੀ ਵਿਰੋਧ ਹੁੰਦਾ ਵਾ, ਕਈ ਵਾਰ ਇੱਦਾਂ ਹੁੰਦਾ ਤਸਕਰਾਂ ਦੀ ਗਿਣਤੀ ਵੱਧ ਹੈ ਜਾਂ ਫਿਰ ਉਹਨਾਂ ਕੋਲ ਹਥਿਆਰ ਹੁੰਦੇ ਨੇ, ਕਦੀ ਅਜਿਹਾ ਵੀ ਮਾਹੌਲ ਕਦੇ ਬਣ ਜਾਂਦਾ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ, ਕਿਉਂਕਿ ਸਾਡੇ ਨਾਲ ਲੋਕਾਂ ਦੀ ਸਪੋਰਟ ਬਹੁਤ ਜ਼ਿਆਦਾ ਵਾ।
ਜੀ
ਜਿੰਨੇ ਸਾਡੇ ਜਿਵੇਂ ਸਬ ਡਿਵੀਜ਼ਨ ਦੇ ਵਿੱਚ ਵੱਖਰੇ ਵੱਖਰੇ ਤਿੰਨਾਂ ਥਾਣਿਆਂ ਦੇ ਵਿੱਚ ਸੌ ਦੇ ਕਰੀਬ ਪਿੰਡ ਨੇ, ਸਾਰੀਆਂ ਪਿੰਡ ਦੀਆਂ ਪੰਚਾਇਤਾਂ ਨੇ ਆਪਣੇ ਆਪਣੇ ਮਤੇ ਪਾਏ ਨੇ ਕਿ ਅਸੀਂ ਨਸ਼ੇ ਦੇ ਤਸਕਰ ਦਾ ਵਿਰੋਧ ਕਰਾਂਗੇ, ਜੇ ਕੋਈ ਨਸ਼ਾ ਤਸਕਰੀ 'ਚ ਫੜਿਆ ਜਾਂਦਾ ਉਸ ਦੀ ਬੇਲ ਨਹੀਂ ਕਰਾਵਾਂਗੇ, ਨਾ ਹੀ ਉਸਨੂੰ ਅਸੀਂ ਬਾਹਰ ਕਢਾਵਾਂਗੇ, ਨਾ ਹੀ ਉਸਦੇ ਪਿੱਛੇ ਕੋਈ ਥਾਣੇ ਆਊਗਾ।
ਜੀ ਜੀ
ਦੂਸਰਾ, ਸਾਰੇ ਪਿੰਡਾਂ ਦੇ ਵਿੱਚ ਅਲੱਗ-ਅਲੱਗ ਗੁਰਦੁਆਰਾ ਸਾਹਿਬ ਤੋਂ ਅਨਾਊਂਸਮੈਂਟਸ ਕਰਾ ਕੇ ਸਾਰਿਆਂ ਨੇ ਸਹੁੰ ਵੀ ਚੱਕੀ ਆ ਵੀ ਕਿ ਨਾ ਅਸੀਂ ਆਸ-ਪਾਸ ਨਸ਼ਾ ਵੰਡਣ ਦੇਵਾਂਗੇ, ਨਾ ਅਸੀਂ ਪਰਿਵਾਰ ਦੇ ਵਿੱਚ ਨਸ਼ਾ ਹੋਣ ਦੇਵਾਂਗੇ।
ਜੀ ਜੀ
ਸੋ ਸਾਡੇ ਨਾਲ ਲੋਕਾਂ ਦੀ ਸਪੋਰਟ ਬਹੁਤ ਵਧੀਆ।
ਜੀ
ਸੋ ਕਿਸੇ ਨਸ਼ਾ ਤਸਕਰ ਦੀ ਇੰਨੀ ਹਿੰਮਤ ਨਹੀਂ ਪੈਂਦੀ ਕਿ ਉਹ ਪੁਲਿਸ ਦੇ ਸਾਹਮਣੇ ਇੱਦਾਂ ਆ ਸਕੇ।
ਜੀ
ਇਸ ਕਰਕੇ ਸਾਡੇ ਵੱਲੋਂ ਜਿਵੇਂ ਪਿਛ ਪਿਛਲੇ ਇੱਕ ਮਹੀਨੇ 'ਚ ਪੂਰੇ ਲੁਧਿਆਣਾ ਰੂਰਲ ਦੇ ਵਿੱਚ ਸੌ ਦੇ ਕਰੀਬ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ।
ਜੀ ਜੀ
ਸਾਡੇ ਵੱਖਰੇ ਥਾਣਿਆਂ ਦੇ ਵਿੱਚ ਹਰ ਜਗ੍ਹਾ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਸਾਡੇ ਵੱਲੋਂ seminars ਕੀਤੇ ਜਾ ਰਹੇ ਨੇ, ਉੱਚ ਅਫਸਰ ਏਡੀਜੀਪੀ, ਡੀਜੀਪੀ ਰੈਂਕ ਦੇ, ਉਹਨਾਂ ਵੱਲੋਂ ਇੱਥੇ ਕੈਸ ਆਪਰੇਸ਼ਨ ਕੀਤੇ ਜਾ ਰਹੇ ਨੇ।
ਜੀ
ਸੋ ਇਸ ਕਰਕੇ ਮੁਹਿੰਮ ਨੇ ਬੜੀ ਚੰਗੀ ਰਫ਼ਤਾਰ ਫੜੀ ਹੋਈ ਹੈ, ਜਿਸ ਦੇ ਤਹਿਤ ਸਾਡੇ ਵੱਲੋਂ ਇੱਥੇ ਕੰਮ ਕੀਤਾ ਜਾ ਰਿਹਾ ਜੀ।
ਅ, ਸਰ, ਇੱਕ ਜਗ੍ਹਾ ਅ, ਤੁਸੀਂ ਜਿਸ ਤਰ੍ਹਾਂ ਗਏ ਸੀਗੇ ਨਾਰੰਗਵਾਲ ਪਿੰਡ ਦੀ, ਉਹਦੇ ਵਿੱਚ ਕੀ ਆਇਆ ਸੀ ਕਿ ਅ, ਦੇਖਣ ਨੂੰ ਮਿਲ ਗਈ ਸੀ ਇਹ ਗੱਲ ਕਿ ਪ- ਲੋਕ ਜੋ ਖੁਦ ਸਾਹਮਣੇ ਆਏ ਸੀ, ਅ, ਖੁਦ ਉੱਥੋਂ ਦੇ ਜੋ ਸਰਪੰਚ ਸੀ ਉਹਨਾਂ ਨੇ ਵਿਰੋਧ ਕੀਤਾ ਸੀ, ਜਿਸ ਦੇ ਤਹਿਤ ਐਕਸ਼ਨ ਲਿੱਤਾ ਗਿਆ ਔਰ ਜੋ ਅ, ਸੰਪਤੀਆਂ ਸੀ ਜੋ ਅ, ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਗਈਆਂ ਸੀ, ਉਹ ਵੀ ਢਾਈਆਂ ਗਈਆਂ ਸੀ।
ਅ, ਬਿਲਕੁਲ ਜੀ, ਜੇ ਕਿਸੇ ਪਿੰਡ ਦੇ ਵਿੱਚ ਇੱਦਾਂ ਦੀ ਕੋਈ ਸਮੱਸਿਆ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਬਿਲਕੁਲ ਇਸ ਚੀਜ਼ 'ਤੇ ਪੱਬਾਂ ਭਾਰ ਆ। ਅਸੀਂ ਤੁਰੰਤ ਸਾਡੀ ਸਾਰੀ ਪੁਲਿਸ ਪਾਰਟੀ ਅਸੀਂ ਮੌਕੇ 'ਤੇ ਜਾ ਕੇ ਕਾਰਵਾਈ ਵੀ ਕੀਤੀ। ਉਹਨਾਂ ਦੇ ਪਿੰਡ ਦੇ ਵਿੱਚ ਜਿੰਨੇ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਸੀ, ਉਹਨਾਂ ਦੇ ਵੱਖ-ਵੱਖ ਤਰੀਕਿਆਂ ਨਾਲ ਹਿਊਮਨ ਇੰਟੈਲੀਜੈਂਸ, ਵੱਖ-ਵੱਖ ਤਰੀਕਿਆਂ ਨਾਲ ਉਹਨਾਂ ਤੋਂ ਰਿਕਵਰੀਜ਼ ਵੀ ਹੋਈਆਂ, ਉਹਨਾਂ 'ਤੇ ਐਫ I R ਵੀ ਦਰਜ ਕੀਤੀ। ਸੋ ਜੇ ਕੋਈ ਬੰਦਾ ਇਹੋ ਜਿਹਾ ਕੋਈ ਸਾਹਮਣੇ ਆਉਂਦਾ ਵੀ ਆ ਜੋ ਪੰਚਾਇਤ ਨੂੰ, ਲੋਕਾਂ ਨੂੰ, ਪ੍ਰਸ਼ਾਸਨ ਨੂੰ ਕਿਸੇ ਵੀ ਤਰੀਕੇ ਨਾਲ ਕੋਈ ਪਰੇਸ਼ਾਨ ਕਰਦਾ ਵਾ, ਤਾਂ ਉਸ ਤੁਰੰਤ ਸਾਡੇ ਧਿਆਨ ਵਿੱਚ ਲੈ ਕੇ ਆਂਦਾ ਜਾਵੇ ਤਾਂ ਕਿ ਉਹਦੇ ਉੱਪਰ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਸਕੇ।
ਅ, ਸਰ, ਜਿਸ ਤਰ੍ਹਾਂ ਰੇਡ ਤੇ ਜਾਂਦੇ ਹਾਂ ਆਪਾਂ, ਚੈਕਿੰਗ ਹੁੰਦੀ ਹੈ ਜਦੋਂ, ਅ, ਤਾਂ ਉਸ ਦੌਰਾਨ ਹਥਿਆਰਾਂ ਦੀ ਵੀ ਬਰਾਮਦਗੀ ਹੁੰਦੀ ਹੈ?
ਅ, ਬਿਲਕੁਲ ਜੀ, ਅ, ਦੋਨੇ ਚੀਜ਼ਾਂ ਵੈਸੇ ਵੱਖਰੀਆਂ ਵੱਖਰੀਆਂ ਚੱਲਦੀਆਂ ਵਾ। ਜੋ ਇਲੀਗਲ ਵੈਪਨ ਵੀ ਕਈਆਂ ਕੋਲ ਹੁੰਦੇ ਆ ਜੀ, ਬਟ ਜੋ ਸਾਡਾ ਨਸ਼ੇ ਦੇ ਜੋ ਅ, ਚੱਲ ਰਹੀ ਹੈ, ਉਹਦੇ ਵਿੱਚ ਸਾਡਾ ਖਾਸ ਤੌਰ 'ਤੇ ਇਹੀ ਟਾਰਗੇਟ ਹੁੰਦਾ ਕਿ ਵੱਧ ਤੋਂ ਵੱਧ ਡਰੱਗਸ ਦੀ ਰਿਕਵਰੀ ਕਰਕੇ ਜੋ ਇਹ ਸਪਲਾਈ ਚੇਨ ਇਸ ਨੂੰ ਤੋੜਿਆ ਜਾ ਸਕੇ।
ਜੀ ਸਰ, ਆਉਣ ਵਾਲੇ ਟਾਈਮ ਦੇ ਵਿੱਚ ਇਸ ਮੁਹਿੰਮ ਦਾ ਕਿੰਨਾ ਕੁ ਫਰਕ ਪਵੇਗਾ? ਕਿਉਂਕਿ ਹੁਣ ਇੱਕ ਮਹੀਨੇ ਦੇ ਵਿੱਚ ਇੰਨਾ ਅੰਤਰ ਆ ਗਿਆ ਹੈ ਕਿ ਅ, ਜੋ ਪ੍ਰਸ਼ਾਸਨ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਤਾਂ ਤਸਕਰੀ ਛੱਡ ਦਿਓ, ਔਰ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਵੈ। ਅ, ਜੋ ਤਸਕਰ ਨੇ ਇਸ ਵਾਰ ਪੰਜਾਬ ਛੱਡ ਕੇ ਜਾਂਦੇ ਦਿਖਾਈ ਦੇ ਰਹੇ ਨੇ ਔਰ ਡਰ ਦਾ ਮਾਹੌਲ ਪੂਰਾ ਬਣਿਆ ਹੋਇਆ ਹੈ ਤਸਕਰਾਂ 'ਚ।
ਬਿਲਕੁਲ ਜੀ, ਰੀਸੈਂਟ ਇੱਕ ਮਹੀਨੇ ਦੇ ਵਿੱਚ ਵਿੱਚ ਸਾਨੂੰ ਮਤਲਬ ਸਾਨੂੰ ਹਰ ਪਿੰਡ ਤੋਂ ਇਨਫੋਰਮੇਸ਼ਨ ਆਉਂਦੀ ਹੈ ਕਿ ਕਿਸ ਤਰੀਕੇ ਨਾਲ ਅ, ਜੋ ਨਸ਼ੇ ਦੀ ਸਪਲਾਈ ਇੰਨੀ ਜ਼ਿਆਦਾ ਮਤਲਬ ਘੱਟ ਗਈ ਹੈ ਕਿ ਜੋ ਨਸ਼ੇੜੀ, ਇੱਕ ਰੀਸੈਂਟ ਇੱਥੇ ਜਗਰਾਉਂ ਵੀ ਡੈਥ ਹੋਈ ਹੈ ਕਿ ਨਸ਼ੇ ਦੀ ਇੰਨੀ ਘਾਟ ਹੋ ਗਈ ਕਿ ਉਹ ਬੰਦੇ ਨੂੰ ਮਿਲਿਆ ਨਹੀਂ। ਸੋ ਜੇ ਤੁਹਾਡੇ ਸਾਹਮਣੇ ਵੀ ਕੋਈ ਇਹੋ ਜਿਹਾ ਹੁੰਦਾ ਕਿ ਜਿਹੜਾ ਵਿਕਟਮ ਉਹਨੂੰ ਨਸ਼ਾ ਨਹੀਂ ਮਿਲ ਰਿਹਾ, ਉਸ ਕਰਕੇ ਔਖਾ ਵਾ, ਆਪਾਂ ਉਹਨੂੰ ਤੁਰੰਤ ਰੀਹੈਬਿਲਿਟੇਸ਼ਨ ਸੈਂਟਰ, ਜਿਵੇਂ ਸਾਡੇ ਇੱਥੇ ਲੋਕਲ ਜਗਰਾਉਂ ਵਿਖੇ ਆ, ਆਪਾਂ ਉਹਨੂੰ ਉੱਥੇ ਐਡਮਿਟ ਕਰਾ ਸਕਦੇ ਹਾਂ ਤਾਂ ਕਿ ਉਹਦਾ ਮੈਡੀਕਲੀ ਚੰਗੇ ਤਰੀਕੇ ਨਾਲ ਇਲਾਜ ਹੋ ਸਕੇ। ਦੂਸਰੇ ਪਾਸੇ ਨਸ਼ਾ ਤਸਕਰਾਂ ਦੇ ਵਿੱਚ ਇੰਨਾ ਡਰ ਬਣ ਗਿਆ ਵਾ ਇਸ ਟਾਈਮ 'ਤੇ, ਸਾਡੇ ਵੱਲੋਂ ਪਿੰਡਾਂ ਦੇ ਵਿੱਚ ਵੱਖ-ਵੱਖ ਰੇਡਸ ਕੀਤੀਆਂ ਜਾਂਦੀਆਂ ਨੇ, ਚੈਕਿੰਗ ਕੀਤੀ ਜਾਂਦੀ ਹੈ, ਤਾਂ ਸਾਰੇ ਨਸ਼ਾ ਤਸਕਰ ਆਪਣੇ ਆਪਣੇ ਜ਼ਿਲ੍ਹੇ ਛੱਡ ਕੇ ਇੱਥੋਂ ਭੱਜੇ ਹੋਏ ਨੇ। ਸੋ ਇਹ ਮੁਹਿੰਮ ਸਾਡੀ ਇੱਦਾਂ ਹੀ ਜਾਰੀ ਰਹੂਗੀ ਅੱਗੇ ਵੀ। ਜੇ ਕਿਸੇ ਵੀ ਲੋਕਾਂ ਨੂੰ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕੋਈ ਇਨਫੋਰਮੇਸ਼ਨ ਪੁਲਿਸ ਨੂੰ ਦੇਣੀ ਆ, ਤੁਸੀਂ ਸਾਨੂੰ ਡਾਇਰੈਕਟ ਕੰਟੈਕਟ ਕਰਕੇ ਵੀ ਦੇ ਸਕਦੇ ਹੋ। ਬਾਕੀ ਸ- ਪੰਜਾਬ ਗਵਰਨਮੈਂਟ ਵੱਲੋਂ ਸੇਫ ਪੰਜਾਬ ਦੇ ਤਹਿਤ ਇੱਕ ਨੰਬਰ ਵੀ ਜਾਰੀ ਕੀਤਾ ਗਿਆ। ਇਸ ਨੰਬਰ ਦੀ ਖਾਸੀਅਤ ਇਹ ਹੈ ਕਿ ਜਦੋਂ ਤੁਸੀਂ ਇਨਫੋਰਮੇਸ਼ਨ ਦਓਗੇ ਤਾਂ ਤੁਹਾਡਾ ਨਾਮ ਇਹਦੇ ਵਿੱਚ ਜਨਤਕ ਨਹੀਂ ਕੀਤਾ ਜਾਊਗਾ, ਤੁਹਾਡਾ ਨਾਮ ਅਨੋਨਿਮਸ ਹੀ ਰੱਖਿਆ ਜਾਊਗਾ, ਤਾਂ ਕਿ ਜੇ ਕਿਸੇ ਨੂੰ ਡਰ ਵੀ ਹੈ ਕਿ ਮੈਂ ਆਪਣਾ ਨਾਮ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦਾ, ਉਸ ਦੇ ਤਹਿਤ ਵੀ ਤੁਸੀਂ ਪੁਲਿਸ ਨੂੰ ਜਾਣਕਾਰੀ ਦੇ ਸਕਦੇ ਹੋ ਤਾਂ ਕਿ ਅਸੀਂ ਜਲਦੀ ਉਹਨਾਂ 'ਤੇ ਕਾਰਵਾਈ ਕਰਕੇ ਨਸ਼ੇ ਨੂੰ ਜੜ੍ਹੋਂ ਖਤਮ ਕਰ ਸਕੀਏ।
ਸਰ, ਬਹੁਤ ਬਹੁਤ ਸ਼ੁਕਰੀਆ ਕੀਮਤੀ ਸਮਾਂ ਦੇਣ ਦੇ ਲਈ। ਅ, ਸੋ ਬਿਲਕੁਲ ਅ, ਜੋ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਇਹ ਗੱਲ ਸਾਫ਼ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਰਹਿਣ ਦਿੱਤਾ ਜਾਵੇਗਾ। ਨਸ਼ਾ ਤਸਕਰ ਨੇ ਇੱਕ ਵਾਰਨਿੰਗ ਲਗਾਤਾਰ ਦਿੱਤੀ ਜਾਂਦੀ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਜਾਂ ਤਾਂ ਪੰਜਾਬ ਛੱਡ ਦੇਣ ਜਾਂ ਫਿਰ ਤਸਕਰੀ ਦਾ ਗੰਦਾ ਕੰਮ ਛੱਡ ਦੇਣ। ਔਰ ਪੰਜਾਬ ਦੇ ਵਿੱਚ ਇਹ ਚੀਜ਼ ਸਾਫ਼ ਤੌਰ ਤੇ ਦਿਖਾਈ ਵੀ ਦੇ ਰਹੀ ਹੈ ਕਿ ਲੋਕਾਂ ਦੇ ਵਿੱਚ ਬਦਲਾਅ ਆ ਰਿਹਾ ਹੈ। ਲੋਕ ਇਸ ਵਕਤ ਖੁਸ਼ ਦਿਖਾਈ ਦੇ ਰਹੇ ਨੇ ਕਿਉਂਕਿ ਨਸ਼ਾ ਵੈ ਜੋ ਪੰਜਾਬ ਦੇ ਵਿੱਚੋਂ ਇੱਕ ਮਹੀਨੇ ਦੇ ਵਿੱਚ ਹੀ ਉਸ ਦਾ ਕੋਹੜ ਖਤਮ ਹੋਣਾ, ਉਸ ਦੇ ਨਤੀਜੇ ਹੈ ਜੋ ਕਿ ਹੁਣ ਦਿਖਾਈ ਦੇਣ ਲੱਗ ਗਏ ਨੇ। ਸੋ ਗੱਲਬਾਤ ਕੀਤੀ ਹੈ, ਕਾਫੀ ਚੰਗਾ ਲੱਗਿਆ ਕਿਉਂਕਿ ਅ, ਜੋ ਇਹ ਮੁਹਿੰਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁਹਿੰਮ ਹੋਰ ਵੀ ਅੱਗੇ ਚੱਲੇਗੀ ਅਤੇ ਲੋਕਾਂ ਨੂੰ ਇਸ ਦਾ ਸਿੱਧੇ ਤੌਰ ਤੇ ਫਾਇਦਾ ਮਿਲੇਗਾ। ਇੱਕ ਚੰਗਾ ਸਮਾਜ ਪੰਜਾਬ ਦਾ, ਰੰਗਲਾ ਪੰਜਾਬ ਬਣਾਉਣ ਦਾ ਜੋ ਸਰਕਾਰ ਨੇ ਸੁਪਨਾ ਦੇਖਿਆ ਸੀ, ਮਾਨ ਸਰਕਾਰ ਦਾ ਉਹ ਸੁਪਨਾ ਜਲਦ ਹੀ ਸਾਕਾਰ ਹੁੰਦਾ ਹੋਇਆ ਵੀ ਦਿਖਾਈ ਦੇਵੇਗਾ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।